ਫਿਰ ਭਗਤ ਨਾਮਦੇਵ ਜੀ ਨੇ ਤਰਲੋਚਨ ਨੂੰ ਫਿਰ ਕੁਝ ਉਦਾਹਰਨਾਂ ਦਿੱਤੀਆਂ। ਭਗਤ ਨਾਮਦੇਵ ਜੀ ਕਹਿੰਦੇ, ਤਰਲੋਚਨਾ, ਜਦੋਂ ਆਪਾਂ ਛੋਟੇ ਸੀ, ਬਾਜ਼ਾਰ ਵਿੱਚੋਂ ਕਾਗਜ਼ ਲਿਆ ਕੇ ਉਹਦਾ ਪਤੰਗ ਬਣਾ ਕੇ ਉਹਨੂੰ ਡੋਰੀ ਪਾ ਕੇ ਅਸਮਾਨ 'ਚ ਛੱਡ ਦਿੰਦੇ ਹੁੰਦੇ ਸੀ। ਬੱਚੇ ਕਰਦੇ ਆ ਨਾ ਇਸ ਤਰ੍ਹਾਂ। ਫਿਰ ਜਦੋਂ ਪਤੰਗ ਚੜ੍ਹ ਜਾਂਦਾ ਨਾ, ਇੱਕ ਹੱਥ ਨਾਲ ਤਾਂ ਡੋਰ ਖਿੱਚੀ ਜਾਂਦੇ ਐ ਤੇ ਮਿੱਤਰਾਂ ਨਾਲ ਗੱਲਾਂ ਵੀ ਕਰੀ ਜਾਂਦੇ ਆ। ਧਿਆਨ ਉਹਦਾ ਪਤੰਗ 'ਚ ਹੁੰਦਾ ਹੈ, ਗੱਲਾਂ ਵੀ ਕਰਦਾ ਹੈ। ਆਨੀ ਲੈ ਕਾਗਦ ਕਾਟੀ ਲੈ ਗੂਡੀ, ਆਕਾਸ਼ ਮਧੇ ਭਰਮੀਅਲੇ। ਪੰਚ ਜਨਾ ਸੋ ਬਾਤ ਬਤਊਆ, ਚੀਤ ਸੋ ਗੂਡੀ ਰਾਖੀਅਲੇ। ਮਨ ਰਾਮ ਨਾਮਾ ਬੇਡੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਸੁਨਿਆਰਾ ਦੁਕਾਨ ਤੇ ਬੈਠਾ ਗਾਹਕ ਵੀ ਭੁਗਤਾਈ ਜਾਂਦਾ, ਪਰ ਧਿਆਨ ਉਹਦਾ ਸੋਨੇ 'ਚ ਹੁੰਦਾ। ਉਹ ਇੰਨੀ ਕੈੜੀ ਅੱਖ ਰੱਖਦਾ ਹੈ ਵੀ ਭਾਵੇਂ ਜਿੰਨਾ ਮਰਜ਼ੀ ਉਹਨੂੰ ਕੋਈ ਉਲਝਾਉਣ ਦਾ ਯਤਨ ਕਰੇ, ਜੇ ਉਹ ਸੋਨੇ ਦੇ ਗਹਿਣੇ ਘੜ ਰਿਹਾ ਨਾ ਬੈਠਾ, ਉਹ ਦੇਖ ਲਓ ਉਹਦਾ ਹੱਥ ਉੱਥੇ ਹੀ ਚੱਲੇਗਾ, ਧਿਆਨ ਸੋਨੇ 'ਚ। ਗਾਹਕਾਂ ਨਾਲ ਵੀ ਗੱਲਾਂ ਕਰੀ ਜਾਂਦਾ। ਇਸ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ, ਜਿਵੇਂ ਸੁਨਿਆਰਾ ਧਿਆਨ ਸੋਨੇ 'ਚ ਰੱਖਦਾ, ਗਾਹਕ ਵੀ ਭੁਗਤਾਈ ਜਾਂਦਾ ਹੈ, ਰੱਬ ਦੇ ਪਿਆਰੇ ਦੁਨੀਆ ਦੇ ਵਿਹਾਰ ਵੀ ਕਰੀ ਜਾਂਦੇ ਨੇ ਤੇ ਨਾਮ ਨਾਲੋਂ ਵੀ ਲਿਵ ਨਹੀਂ ਟੁੱਟਦੀ। ਲੋਗਨ ਸਿਉ ਮੇਰਾ ਠਾਠਾ ਬਾਗਾ, ਸਾਚ ਨਾਮ ਮੇਰਾ ਮਨ ਲਾਗਾ। ਇਹ ਤਾਂ ਠਾਠਾ ਬਾਗਾ। ਫਿਰ ਤੀਜੀ ਉਦਾਹਰਨ ਭਗਤ ਨਾਮਦੇਵ ਜੀ ਤਰਲੋਚਨ ਨੂੰ ਕਹਿੰਦੇ ਨੇ, ਨਾਮਦੇਵ ਜਿਸ ਤਰ੍ਹਾਂ ਆਨੀ ਲੈ ਗਾਗਰ ਭਰਾਈ ਲੈ ਉਦਕ, ਰਾਜ ਕੁਆਰ ਪੁਰੰਦਰੀਏ, ਹਸਤ ਵਿਨੋਦ ਬਾਤ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਤਰਲੋਚਨਾ, ਜਿਸ ਤਰ੍ਹਾਂ ਮਾਈਆਂ ਖੂਹ ਤੋਂ ਪਾਣੀ ਦਾ ਘੜਾ ਭਰਦੀਆਂ ਨੇ, ਦੋ ਦੋ ਘੜੇ ਵੀ ਸਿਰ ਤੇ ਰੱਖ ਲੈਂਦੀਆਂ ਨੇ। ਫਿਰ ਇਹ ਜਦੋਂ ਵਾਪਸ ਆਉਂਦੀਆਂ ਨੇ, ਆਪਣੀਆਂ ਸਹੇਲੀਆਂ ਸਖੀਆਂ ਨਾਲ ਬਾਤ ਵੀ ਕਰਦੀਆਂ ਨੇ, ਹੱਸਦੀਆਂ ਵੀ ਨੇ, ਮਖੌਲ ਵੀ ਕਰਦੀਆਂ ਨੇ, ਪਰ ਘੜਾ ਨਹੀਂ ਡਿੱਗਣ ਦਿੰਦੀਆਂ, ਧਿਆਨ ਘੜੇ 'ਚ ਹੁੰਦਾ। ਇਸ ਤਰ੍ਹਾਂ ਰੱਬ ਦੇ ਪਿਆਰੇ ਭਾਵੇਂ ਸੰਸਾਰ ਦਾ ਜਿੰਨਾ ਮਰਜ਼ੀ ਬੋਝ ਚੁੱਕਿਆ ਹੋਏ, ਆਪਾਂ ਕਹਿੰਦੇ ਨਾ ਕੰਮ ਬੜੇ ਨੇ, ਨਾਮ ਕਿਵੇਂ ਜਪੀਏ ਜੀ, ਇਸ ਤਰ੍ਹਾਂ ਜਪਦੇ ਨੇ। ਭਗਤ ਨਾਮਦੇਵ ਜੀ ਕਹਿੰਦੇ, ਜਿੰਨਾ ਮਰਜ਼ੀ ਸੰਸਾਰ ਦਾ ਬੋਝ ਸਿਰ ਤੇ ਹੋਏ, ਪਰ ਉਹ ਨਾਮ ਨਹੀਂ ਛੱਡਦੇ। ਮਹਾਂਪੁਰਸ਼ ਕਿੱਡੇ ਕਿੱਡੇ ਅਸਥਾਨ ਚਲਾਉਂਦੇ ਆ, ਕਿੰਨੀਆਂ ਕਿੰਨੀਆਂ ਸੇਵਾਵਾਂ। ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ ਆਉਂਦੇ ਨੇ ਇੱਥੇ ਦਰਸ਼ਨ ਦੇਣ ਸੰਗਤਾਂ ਨੂੰ, ਕਿੱਡੇ ਕਿੱਡੇ ਵੱਡੇ ਪ੍ਰਬੰਧ ਨੇ ਉਹਨਾਂ ਦੇ। ਫਿਰ ਉਹ ਤਾਂ ਨਾਮ ਜਪਣ ਹੀ ਨਾ, ਉਹਨਾਂ ਨਾਲੋਂ ਜ਼ਿਆਦਾ ਕੰਮ ਤਾਂ ਕਿਸੇ ਨੂੰ ਨਹੀਂ ਹੁੰਦੇ, ਪਰ ਕੰਮ ਤਾਂ ਬਾਹਰਲਾ ਉਹਨਾਂ ਦੇ ਅੰਦਰ ਵੀ ਚੱਲ ਰਿਹਾ। ਭਗਤ ਨਾਮਦੇਵ ਜੀ ਕਹਿੰਦੇ, ਉਹ ਦੇਖ ਲੈ ਘੜਾ ਨਹੀਂ ਗਿਰਨ ਦਿੰਦੀ।
ਫਿਰ ਚੌਥੀ ਉਦਾਹਰਨ ਭਗਤ ਨਾਮਦੇਵ ਜੀ ਕਹਿੰਦੇ, ਮੰਦਰ ਏਕ ਦਵਾਰ ਦਸ ਜਾਕੈ ਗਊ ਚਰਾਵਨ ਛਾਡੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਨਾਮਦੇਵ ਜੀ ਕਹਿੰਦੇ ਗਾਂ ਨੂੰ ਛੱਡ ਦਿਓ ਚਰਨ ਵਾਸਤੇ, 5 ਕੋਹ ਤੇ ਵੀ ਭਾਵੇਂ ਚਰਨ ਚਲੀ ਜਾਏ, ਉਹ ਘਾਹ ਵੀ ਚਰਦੀ ਹੈ, ਪਰ ਧਿਆਨ ਉਹਦਾ ਬਛਰੇ 'ਚ ਹੁੰਦਾ ਵੀ ਮੈਂ ਜਾ ਕੇ ਉਹਨੂੰ ਦੁੱਧ ਪਿਆਉਣਾ। ਇਸ ਤਰ੍ਹਾਂ ਰੱਬ ਦੇ ਪਿਆਰਿਆਂ ਦਾ ਧਿਆਨ ਭਾਵੇਂ ਸੰਸਾਰ ਵਿੱਚ ਰਹਿਣ, ਪਰਿਵਾਰ 'ਚ ਰਹਿਣ, ਗ੍ਰਸਤ ਵਿੱਚ ਰਹਿਣ, ਮਾਇਆ ਦੇ ਢੇਰ ਤੇ ਆਪਾਂ ਪੜ੍ਹੀ ਨਾ ਧਾਰਨਾ, ਉਹ ਮਾਇਆ ਦੇ ਢੇਰ ਆ ਸੰਸਾਰ ਨੂੰ ਬੈਠੇ ਬੈਠੇ ਖਿਆਲ ਆ ਗਿਆ ਇਦਾਂ ਹੀ, ਪਹਿਲਾਂ ਪੜ੍ਹੀ ਸੁਣੀ ਤਾਂ ਕਿਤੋਂ ਨਹੀਂ ਹੈ, ਵੀ ਭਾਵੇਂ ਉਹ ਮਾਇਆ ਦੇ ਢੇਰ ਤੇ ਵੀ ਬੈਠੇ ਰਹਿੰਦੇ ਆ, ਉਹਨਾਂ ਨੂੰ ਭੁੱਲਦਾ ਨਹੀਂ ਹੈ। ਮਹਾਂਪੁਰਸ਼ਾਂ ਦਾ ਮੈਂ ਇੱਕ ਬਚਨ ਸੁਣਿਆ, ਰਾਜਯੋਗੀ ਮਹਾਂਪੁਰਸ਼ ਸੋਨਾ ਬਹੁਤ ਪਾ ਕੇ ਰੱਖਦੇ ਆ। ਕਈ ਮਹਾਂਪੁਰਸ਼ਾਂ ਦੀ ਰੀਸ ਕਰਨ ਲੱਗ ਜਾਂਦੇ ਆ, ਸੋਨੇ ਦੀਆਂ ਮੁੰਦਰਾਂ ਪਾਉਣ ਲੱਗ। ਸੰਤ ਪਾਉਂਦੇ ਸੀ ਜੀ, ਉਹਨਾਂ ਨੇ ਵੇਖਿਆ ਸੀ ਉਹਨਾਂ ਨੇ ਪਾਈਆਂ। ਕਿਸੇ ਨੇ ਕਿਹਾ ਮਹਾਰਾਜ ਇੰਨਾ ਸ਼ਿੰਗਾਰ ਕਰਕੇ ਰੱਖਦੇ ਆ, ਇਹਨਾਂ ਨੂੰ ਚਾਹੀਦਾ ਨਹੀਂ, ਬਾਣੀ 'ਚ ਤਾਂ ਲਿਖਿਆ ਕੂੜ ਸੋਨਾ ਕੂੜ ਰੂਪਾ ਕੂੜ ਪਹਿਨਨਹਾਰ। ਮਹਾਂਪੁਰਸ਼ ਕਹਿੰਦੇ ਇਹਨਾਂ ਦੀ ਜਿਹੜੀ ਅਵਸਥਾ ਹੈ ਨਾ, ਜਿਹੜਾ ਇਹਨਾਂ ਦੇ ਹੱਥਾਂ 'ਚ ਪਾਇਆ ਹੋਇਆ ਇਹਨਾਂ ਨੂੰ ਪਤਾ ਹੀ ਨਹੀਂ ਵੀ ਮੈਂ ਪਾਇਆ ਹੋਇਆ ਕਿ ਨਹੀਂ। ਕੋਈ ਲਾਹ ਕੇ ਭਾਵੇਂ ਲੈ ਜਾਏ, ਇਹਨਾਂ ਨੇ ਰੋਕਣਾ ਨਹੀਂ। ਤੂੰ ਤਾਂ ਸਾਂਭ ਸਾਂਭ ਕੇ ਰੱਖਦਾ ਨਾ, ਕਿਤੇ ਕਾਰ ਵਿਹਾਰ ਵਾਲੇ ਦਿਨ ਕੱਢੀ, ਕਿਉਂਕਿ ਉਹ ਧਿਆਨ ਉਹ 'ਚ ਫਸਿਆ ਵੀ ਕੋਈ ਚੋਰੀ ਨਾ ਕਰ ਲੇ। ਦੇਖੋ ਸਾਡਾ ਧਿਆਨ ਹੈ ਨਾ ਮਾਇਆ 'ਚ ਕਿੰਨਾ ਪਰਪੱਕ ਹੈ। ਇੱਥੇ ਬੈਠਿਆਂ ਘਰ ਦਾ ਧਿਆਨ ਹੈ ਕਈਆਂ ਨੂੰ ਵੀ ਜਾ ਕੇ ਪੱਠੇ ਪਾਉਣੇ ਹੈ, ਘਰ ਦਾ ਕੰਮ ਕਰਨਾ, ਬਾਜ਼ਾਰ 'ਚ ਇਹ ਕੰਮ ਕਰਨਾ, ਕੱਲ੍ਹ ਨੂੰ ਵਿਆਹ ਕੱਲ੍ਹ ਨੂੰ ਹੈ, ਅੱਜ ਚਿੰਤਾ ਲੱਗੀ ਹੋਈ ਹੈ ਵੀ ਵਿਆਹ ਤੇ ਜਾਣਾ ਕੱਲ੍ਹ। ਇਸ ਤਰ੍ਹਾਂ ਉਹਨਾਂ ਦਾ ਨਾਮ ਬਸ ਇਹੀ ਤਾਂ ਫਰਕ ਹੈ। ਜਿੰਨਾ ਸਾਸ ਗਰਾਸ ਨਾ ਵਿਸਰੈ, ਕੀ ਫਰਕ ਹੁੰਦਾ ਹੈ? ਉਹਨਾਂ ਨੂੰ ਕਦੇ ਭੁੱਲਦਾ ਹੀ ਨਹੀਂ, ਸਾਨੂੰ ਕਦੇ ਹੀ ਚੇਤੇ ਆਉਂਦਾ। ਸੁਬਾਹ ਸ਼ਾਮ ਕਦੇ ਦੁਪਹਿਰੇ ਬੈਠੇ ਆ ਗਏ, ਉਹ ਦਿਨ ਰਾਤ ਸਮਾਧੀ 'ਚ ਰਹਿੰਦੇ ਆ। ਨਾਮਦੇਵ ਜੀ ਕਹਿੰਦੇ ਜਿਵੇਂ ਗਊ ਭਾਵੇਂ 5 ਕੋਸ ਤੇ ਚਰ ਰਹੀ ਹੋਏ ਤਲੋਚਨਾ, ਧਿਆਨ ਬਛਰੇ 'ਚ ਹੁੰਦਾ ਵੀ ਜਾ ਕੇ ਉਹਨੂੰ ਦੁੱਧ ਪਿਆਉਣਾ। ਫਿਰ ਪੰਜਵੀਂ ਉਦਾਹਰਨ ਦਿੰਦੇ ਨੇ ਨਾਮਦੇਵ ਜੀ, ਕਹਿੰਦੇ ਤਲੋਚਨ ਮਿੱਤਰਾ, ਇਹ ਪੰਜਵੀਂ ਉਦਾਹਰਨ ਤਾਂ ਆਪਣੇ ਤੇ ਵੀ ਘਟੀ ਹੈ। ਕਹਿਤ ਨਾਮਦੇਵ ਸੁਨਹੁ ਤਲੋਚਨ, ਬਾਲਕ ਪਾਲਨ ਪੌੜੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਲਕ ਰਾਖੀਅਲੇ। ਨਾਮਦੇਵ ਜੀ ਕਹਿੰਦੇ ਬੱਚਾ ਪੰਘੂੜੇ 'ਚ ਝੂਟ ਰਿਹਾ ਹੈ, ਮਾਤਾ ਅੰਦਰ ਬਾਹਰ ਹੁੰਦੀ ਹੈ ਘਰ ਦੇ ਵਿੱਚ, ਕਦੇ ਬਾਹਰ ਪੋਚਾ ਮਾਰਦੀ, ਕਦੇ ਅੰਦਰ ਝਾੜੂ ਮਾਰਦੀ ਹੈ। ਬੱਚਾ ਅੰਦਰ ਪੰਘੂੜੇ ਵਿੱਚ ਹੈ, ਪਰ ਕੰਮ ਕਰਦੀ ਨੂੰ ਵੀ ਬੱਚੇ ਦਾ ਖਿਆਲ ਰਹਿੰਦਾ ਵੀ ਮੇਰਾ ਬੱਚਾ ਅੰਦਰ ਪੰਘੂੜੇ 'ਚ, ਉਹਨੂੰ ਦੁੱਧ ਵੀ ਪਿਆਣਾ, ਕਿਤੇ ਰੋਏ ਨਾ, ਕਿਤੇ ਉਹਨੂੰ ਕੋਈ ਤਕਲੀਫ ਨਾ ਹੋਵੇ। ਰਹਿੰਦਾ ਕਿ ਨਹੀਂ ਰਹਿੰਦਾ ਖਿਆਲ?
ਭਗਤ ਤਰਲੋਚਨ ਜੀ ਕਹਿੰਦੇ ਰਹਿੰਦਾ ਤਾਂ ਹੈ, ਗੱਲਾਂ ਤਾਂ ਸਾਰੀਆਂ ਠੀਕ ਨੇ। ਇਸੇ ਤਰ੍ਹਾਂ ਹੀ ਇੰਨੀਆਂ ਉਦਾਹਰਨਾਂ ਦੇ ਕੇ ਫਿਰ ਭਗਤ ਨਾਮਦੇਵ ਜੀ ਕਹਿੰਦੇ, ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਚਿੱਤ ਜੋੜ ਕੇ ਵਾਹਿਗੁਰੂ ਨਾਲ ਰੱਖੀਏ, ਹੱਥੀਂ ਪੈਰੀ ਕੰਮ ਕਰੀਏ। ਚਿੱਤ ਜੋੜ ਕੇ ਹਰੀ ਦੇ ਨਾਲ ਰੱਖੀਏ, ਹੱਥੀਂ ਪੈਰੀ ਕੰਮ ਕਰੀਏ।
ਚਿੱਤ ਜੋੜ ਕੇ ਹਰੀ ਦੇ ਨਾਲ ਰੱਖੀਏ, ਹੱਥੀਂ ਪੈਰੀ ਕੰਮ ਕਰੀਏ।
ਹੱਥੀਂ ਪੈਰੀ ਕੰਮ।
ਚਿੱਤ।